ਜਿਹੜਾ ਨਾਲ ਅੱਜੜਾ ਤੋਂ ਜਮੋ ਨੇ ਜਰੰਦਰ ਦੀ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਾ ਮੈਂ ਧੰਨਵਾਦ ਕਰੀਆਂ ਔਰ ਡੀ ਐਚਓ ਸ਼ਖਲੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ ਮੈਂ ਉਹਨਾਂ ਨੂੰ ਵੀ ਨਾਮ ਗਰੂਗਾ ਉਹ ਵੀ ਅੱਗੇ ਪ੍ਰਧਾਨ ਜੀ ਕੋਲੋਂ ਸਰਪਰਮ ਕੋ ਮੋਰੀ ਅਰਦਾਸ ਔਰ ਵੀ ਸਾਰੇ ਗੁਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੋਣ ਸਾਥੀ ਬਹੁਤ ਵੱਡਾ ਪਰਿਵਾਰ ਹੋ ਰਿਹਾ ਹੈ ਇੱਥੇ ਵਿਦੇਪਾਲ ਜੀ ਵਿਦੇਪਾਲ ਸਿੰਘ ਜੀ ਰਾਜ ਜੀ ਬ੍ਰੈਕਟ ਕਰਾ ਲਓ ਬ੍ਰੈਕਟ ਦੇ ਵਿੱਚ ਪਾਜੀ ਬ੍ਰੈਕਟ ਕਰਾ ਲਓ ਮੁੰਡਾ ਫੜੂੰਗਾ ਰਾਜਿੰਦਰ ਕੇਂਦਰ ਵਿਦੇਪਾਲ ਸਿੰਘ ਜੀ ਸੁਪਰ ਜਿੰਦਰ ਸਿੰਘ ਜੀ ਤਨਦੀਪ ਸਿੰਘ ਜੀ ਕੋਲਾ ਠਾਕਰ ਜੀ ਚੰਦਰ ਸ਼ਰਮਾ ਜੀ ਨਾਲਾ ਸ਼ੇਟੀ ਜੀ ਗਵਿੰਦਰ ਬਾਵਾ ਜੀ ਨਾਲਾ ਸ਼ੇਟੀ ਜੀ ਪ੍ਰਬਾਰਣ ਦੇ ਗਵਿੰਦਰ ਬਾਵਾ ਜੀ ਜਸਵੰਤ ਸਿੰਘ ਜੀ ਚੰਬਿਆ ਵਾਲਕੇ ਤੋਂ ਰਾਜ ਪ੍ਰਕਾਸ਼ ਜੀ ਨਾ ਪ੍ਰਸ਼ਾਦ ਜੀ ਵਾਈਸ ਪ੍ਰੈਜ਼ੀਡੈਂਟ ਪ੍ਰਬਾਰਣ ਦੇ ਤੋਂ ਮਨਾਈ ਸ਼ੇਟੀ ਜੀ ਨੇ ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਕੋਸੀ ਜਦੋਂ ਹਿਦੜਪੁਰ ਜਾਵਾਂਗੇ ਹਾਂਜੀ ਅੱਗੇ ਤੋਂ ਜੋ ਬੈਕ ਤੋਂ ਬੈਕ ਪਿੱਛੇ ਆ ਜਾਈਏ ਜਦੋਂ ਅਗਲਾ ਪ੍ਰੋਗਰਾਮ ਅਧਿਕਾਰੀ ਆ ਬੀਬੀ ਰੇणु ਕਲਿਆਣ ਜੀ ਉਹ ਵੀ ਆ ਜਾਣ ਭਾਰਤੀ ਬਲਮੀ ਕੀ ਸਰਵ ਸਵਾਇ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਕਿ ਅਜੇ ਕਾਦੀ ਦਾ ਜੁਆਇਨ ਕੀਤਾ ਇਹਨਾਂ ਦੇ

ਇਹ ਪਾਣੀ ਨਹੀਂ ਕਰ ਸਕਦਾ ਹਸ਼ਾਹਬੋਦ ਤੋਂ ਤੁਹਾਡੇ ਵੀਰੋ ਰੋਸ਼ਮੀ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਨੇ ਕਿਉਂ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਉਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਫਿਰ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਏਗੀ ਗੱਠਜੋੜਨ ਦੀ ਕਦੋਂ ਤੱਕ ਉਮੀਦ ਰੱਖੀ ਹੈ ਹਾਂਜੀ ਗੱਠਜੋੜਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ ਅ ਉਜੀਦਾ ਸੋਨੇ ਨੂੰ ਤਾਂ ਕੋਈ ਨਹੀਂ ਪਤਾ ਲੱਗਦਾ ਤੁਹਾਡੀ ਗੱਲ ਹੀ ਚਾ ਚਾ ਕਰਦੇ ਹੋ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਲੇਖੀਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸੇ ਮੇਰੇ ਕੈਬਨਿਟ ਬਾਰੇ ਮੈਂ ਕੋਈ ਜਿਹੜਾ ਕਹਿਣਾ ਚਾਹਾਂ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਮਸੀਹ ਬਿਲੇ ਆਏ ਆ ਉਹ ਇੰਨਾ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੈਨੂੰ ਛੱਡ ਗਏ ਉਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਧੰਗਾ ਦੀ ਇੱਕ ਪਾਰਟੀ ਹੈ ਤੇ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀਆਂ ਨੂੰ ਕੇ ਬਲੀ ਦਾ ਬਕਰਾ ਬਕੜਾ ਪਾ ਰਹੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨ ਦਾ ਜੱਫਤਰਾ ਵੀ ਜਾਣਗੇ ਬੰਦ ਸਾਬ ਜੇਕਰ ਬੰਦਨ ਹੁੰਦਾ ਸ਼ੋਭਨੀ ਅਕਾਲੀ ਦਲ ਤੇ ਬੀਜੇਪੀ ਦਾ ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਪਾਰਟੀ ਮੰਗਦੇ ਮੇਰੀ ਗੱਲ ਸੁਣੋ ਕਿ ਤੁਸੀਂ ਜ਼ੀਰੋ ਲਾਈਨ ਹੀ ਉਸ ਤੇ ਹੈ ਜ਼ੀਰੋ ਲਾਈਨ ਹੀ ਉਸ ਤੇ ਥੋੜਾ ਜੀਤਣਾ ਹੋਊਗਾ ਗੱਜੇ ਮੰਦਨ ਕਿਤੇ ਵੀ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਹਾਂ ਮੈਂ ਤੁਹਾਡੇ ਕੋਲੇ ਬੈਠਾ ਹਾਂ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਮੰਨ ਲੈਣੇ ਤੁਹਾਡਾ ਗੱਠ ਬੰਧਨ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟਰੋਂਗ ਨਹੀਂ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਵਿੱਚ ਵਸ ਗਈ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਇੱਕ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬੱਝੂਗਾ ਜੇ ਸਾਰੇ ਲੋਕ ਇਕੱਠੇ ਆਵਾਂਗੇ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤੱਕਵਰ ਅਸੀਂ ਪਿੰਡਾਂ 'ਚ ਹੈ ਉਨੇ ਤੱਕਵਰ ਅਸੀਂ ਸ਼ਹਿਰਾਂ 'ਚ ਮਾਨ ਸਾਹਿਬ ਪੰਜਾਬ ਦਾ ਕਾਹੋ ਯਾਤਰਾ ਦਾ ਕੀ ਰਿਸਪਾਂਸ ਮਿਲਦਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਹੈ ਅੱਜ ਬਸ ਆ ਗਿਆ ਤੂਫਾਨ ਮੇਰਾ ਤੱਕ ਮੈਨੂੰ ਤਕਰੀਬਨ ਠੀਕ ਆਹ 2000 ਤਕਰੀਬਤ 30 ਸਾਲ ਤੋਂ ਤੇ ਸਿਆਸਤ ਹੋਈ 30 ਸਾਲਾਂ 'ਚ ਐਜੇ ਰਿਸਪਾਂਸ ਜੋ ਕਿ ਅੱਜ ਦੇਖ ਰਹੇ ਆਂ ਮੈਂ ਅੱਜ ਤੱਕ ਦੇਖਿਆ ਲੋਕਾਂ ਦੇ ਵਿੱਚ ਉਪਰੇ ਨਕਲੀ ਜਾਨੀ ਜੇ ਚ ਮੁੱਖ ਮੰਤਰੀ ਦੇ ਇੰਨਾ ਗੁੱਸਾ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀ ਤਾਂ ਇਹਨੂੰ ਤਗੜਾ ਕਰੀਏ ਤਾਂ ਪੰਜਾਬ